ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਕਿ ਲੋਕ ਰਾਏ ਦਾ ਹਿੱਤ ਰੱਖਦੇ ਹੋਏ, ਲੋਕ ਰਾਏ ਨੂੰ ਮੁੱਖ ਰੱਖਦੇ ਹੋਏ ਇਸ ਪ੍ਰੋਜੈਕਟ ਨੂੰ ਨਾ ਲੱਗਣ ਦਿੱਤਾ ਜਾਵੇ ਤੇ ਇਸ ਪ੍ਰੋਜੈਕਟ ਦੀ ਜਿਹੜੇ ਪ੍ਰਪੋਜ਼ਲ ਆ, ਉਹਨੂੰ ਸਿਰੇ ਤੋਂ ਖਾਰਿਜ ਕੀਤਾ।
ਜਿੱਥੋਂ ਤੱਕ ਹੋਵਾਂਗੇ, ਅਸੀਂ 100% ਸੰਘਰਸ਼ ਵਿੱਢ ਕੇ ਇਸ ਸੋਲਰ ਨੂੰ ਲੱਗਣ।
ਕੱਲ੍ਹ ਬਿਲਾ ਭਾਰ ਸਰਟੀਫਿਕੇਟ Kalanaur ਤਹਿਸੀਲ ਦੇ ਵਿੱਚੋਂ ਜਾਰੀ ਕਰਵਾਇਆ ਗਿਆ। ਇੱਥੇ ਦੱਸਣਯੋਗ ਹੈ ਕਿ ਬਿਲਾ ਭਾਰ ਸਰਟੀਫਿਕੇਟ ਤੇ ਇੱਕ ਮਾਲਕ ਲੈ ਸਕਦਾ। ਹੁਣ ਉਸ ਜ਼ਮੀਨ ਦੇ ਮਾਲਕ ਤੇ Kalanaur ਦੇ ਵਸਨੀਕ ਨੇ, ਕੋਈ ਗ੍ਰਾਮ ਸਭਾ ਤੇ ਉੱਥੇ ਬੁਲਾਈ ਨਹੀਂ ਗਈ, ਕੋਈ ਆਮ ਲੋਕ ਰਾਏ ਤੇ ਲਈ ਨਹੀਂ ਗਈ। ਤੇ Kalanaur ਦੇ ਮਾਲਕੀ ਵਾਲੀ ਜ਼ਮੀਨ ਕੋਈ ਸਰਕਾਰੀ ਤੰਤਰ ਦੇ ਲੋਕ ਉਹ ਤੇ ਸਿਰਫ ਉਹਦੀ ਦੇਖਭਾਲ ਕਰਨ ਲਈ ਰੱਖੇ ਗਏ, ਨਾ ਕਿ ਉਹਨੂੰ ਖੁਰਦ-ਬੁਰਦ ਕਰਨ ਵਾਸਤੇ। ਬਟ ਇਹ ਆਪਣੇ ਲੈਵਲ ਤੇ ਹੀ ਡਿਸੀਜਨ ਲੈ ਕੇ ਤੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਜਿਸ ਦਾ ਘੱਟੋ ਘੱਟ ਵੀ ਤੇ 40 ਤੋਂ 50 ਕਿਸਾਨ ਪਰਿਵਾਰ ਪ੍ਰਭਾਵਿਤ ਹੋ ਰਹੇ। ਅੱਜ ਦਾ ਸਾਡਾ ਜਿਹੜਾ ਮੋਟਿਵ ਆ ਮਾਨਯੋਗ ਡੀਸੀ ਸਾਹਿਬ ਨੂੰ ਮਿਲਣ ਦਾ, ਇਹ ਮੋਟਿਵ ਇਹ ਹੈ ਕਿ ਸਾਡਾ Kalanaur ਦੀ ਜੋ ਕੀਮਤੀ ਉਪਜਾਊ ਜ਼ਮੀਨ ਆ ਜਿਹੜੀ 406 ਏਕੜ ਦੇ ਕਰੀਬ, ਇਹ ਪੇਡਾ ਦੇ ਕਿਸੇ ਪ੍ਰੋਜੈਕਟ ਦੇ ਅਧੀਨ ਸੋਲਰ ਪ੍ਰੋਜੈਕਟ ਲਗਾਉਣ ਵਾਸਤੇ ਦਿੱਤੀ ਜਾ ਰਹੀ ਹੈ। ਇਹਦੇ ਵਿੱਚ ਕੋਈ ਵੀ ਕਿਸੇ ਦਾ ਕੰਸੈਂਟ ਨਹੀਂ ਲਿਆ ਗਿਆ, ਕਿਉਂਕਿ Kalanaur ਦੀ ਪੰਚਾਇਤ ਜਿਹੜੀ ਆ ਪਿਛਲੇ ਲਗਭਗ 8-9 ਸਾਲ ਤੋਂ ਭੰਗ ਹੈ, ਕੋਈ ਉੱਥੇ ਪੰਚਾਇਤ ਹੋਂਦ ਵਿੱਚ ਨਹੀਂ ਹੈਗੀ। ਤੇ ਕੁਝ ਸਰਕਾਰੀ ਤੰਤਰ ਦੇ ਜਿਹੜੇ ਲੋਕ ਨੇ, ਉਹ ਉਸ ਪੰਚਾਇਤ ਦੇ ਜਿਹੜੇ ਕਾਰਜ ਨੇ ਉਹਨਾਂ ਨੂੰ ਦੇਖਦੇ ਪਏ ਨੇ। ਕੋਈ ਗ੍ਰਾਮ ਸਭਾ ਬੁਲਾਉਣ ਤੋਂ ਬਿਨਾਂ, ਕੋਈ ਲੋਕ ਰਾਏ ਜਾਣਨ ਤੋਂ ਬਿਨਾਂ Kalanaur ਦੀ ਪੰਚਾਇਤ ਨੂੰ ਖੁਰਦ-ਬੁਰਦ ਕਰਨ ਦੀ ਇਹ ਬਹੁਤ ਵੱਡੀ ਸਾਜ਼ਿਸ਼ ਆ ਕਿ ਜਿਹੜੀ ਕਿ ਆਲਰੇਡੀ 2600 ਏਕੜ ਦੇ ਕਰੀਬ ਕਿਸੇ ਟਾਈਮ ਤੇ Kalanaur ਦੀ ਜ਼ਮੀਨ ਹੁੰਦੀ ਸੀਗੀ ਤੇ ਅੱਜ ਪ੍ਰੈਜ਼ੈਂਟ ਕੰਡੀਸ਼ਨ 'ਚ ਦੇਖਿਆ ਜਾਏ ਤੇ ਲਗਭਗ 1200 ਏਕੜ ਦੇ ਕਰੀਬ ਬਚੀ ਆ ਤੇ 406 ਏਕੜ ਜਿਹੜੀ ਆ ਉਹਦੇ ਵਿੱਚੋਂ ਵੀ ਦੇਣ ਦੀ ਇੱਕ ਬਹੁਤ ਵੱਡੀ ਸਾਜ਼ਿਸ਼ ਜਿਹੜੀ ਆ ਉਹ ਚੱਲਦੀ ਪਈ ਆ। ਇਹਦੇ ਰਿਗਾਰਡਿੰਗ ਅਸੀਂ ਆਪਣੇ ਹਲਕਾ ਵਿਧਾਇਕ ਔਰ ਬੀਡੀਪੀਓ Kalanaur, ਏਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਪਰਸੋਂ ਵੀ ਦਿੱਤਾ ਸੀਗਾ, ਬਟ ਉਸ ਦੇ ਬਾਵਜੂਦ ਵੀ ਕੱਲ੍ਹ ਸਾਨੂੰ ਪਤਾ ਲੱਗਾ ਕਿ ਜੋ ਇੰਟਰਨਲੀ ਕਿ ਬਹੁਤ ਤਿੱਖੇ ਹੋ ਕੇ, ਬਹੁਤ ਜਿਹੜਾ ਜਲਦਬਾਜ਼ੀ ਦੇ ਵਿੱਚ ਇਹਦਾ ਪ੍ਰੋਸੈਸ ਚਲਾਇਆ ਜਾ ਰਿਹਾ ਕਿ ਕੱਲ੍ਹ ਬਿਲਾ ਭਾਰ ਸਰਟੀਫਿਕੇਟ Kalanaur ਤਹਿਸੀਲ ਦੇ ਵਿੱਚੋਂ ਜਾਰੀ ਕਰਵਾਇਆ ਗਿਆ। ਇੱਥੇ ਦੱਸਣਯੋਗ ਹੈ ਕਿ ਬਿਲਾ ਭਾਰ ਸਰਟੀਫਿਕੇਟ ਤੇ ਇੱਕ ਮਾਲਕ ਲੈ ਸਕਦਾ। ਹੁਣ ਉਸ ਜ਼ਮੀਨ ਦੇ ਮਾਲਕ ਤੇ Kalanaur ਦੇ ਵਸਨੀਕ ਨੇ, ਕੋਈ ਗ੍ਰਾਮ ਸਭਾ ਤੇ ਉੱਥੇ ਬੁਲਾਈ ਨਹੀਂ ਗਈ, ਕੋਈ ਆਮ ਲੋਕ ਰਾਏ ਤੇ ਲਈ ਨਹੀਂ ਗਈ। ਤੇ Kalanaur ਦੇ ਮਾਲਕੀ ਵਾਲੀ ਜ਼ਮੀਨ ਕੋਈ ਸਰਕਾਰੀ ਤੰਤਰ ਦੇ ਲੋਕ ਉਹ ਤੇ ਸਿਰਫ ਉਹਦੀ ਦੇਖਭਾਲ ਕਰਨ ਲਈ ਰੱਖੇ ਗਏ, ਨਾ ਕਿ ਉਹਨੂੰ ਖੁਰਦ-ਬੁਰਦ ਕਰਨ ਵਾਸਤੇ। ਬਟ ਇਹ ਆਪਣੇ ਲੈਵਲ ਤੇ ਹੀ ਡਿਸੀਜਨ ਲੈ ਕੇ ਤੇ ਉਹਨੂੰ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕਰਦੇ ਪਏ ਨੇ, ਜਿਸ ਦਾ ਘੱਟੋ ਘੱਟ ਵੀ ਤੇ 40 ਤੋਂ 50 ਕਿਸਾਨ ਪਰਿਵਾਰ ਪ੍ਰਭਾਵਿਤ ਹੋ ਰਹੇ ਨੇ। ਤੇ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਕਿ ਲੋਕ ਰਾਏ ਦਾ ਹਿੱਤ ਰੱਖਦੇ ਹੋਏ, ਲੋਕ ਰਾਏ ਨੂੰ ਮੁੱਖ ਰੱਖਦੇ ਹੋਏ ਇਸ ਪ੍ਰੋਜੈਕਟ ਨੂੰ ਨਾ ਲੱਗਣ ਦਿੱਤਾ ਜਾਵੇ ਤੇ ਇਸ ਪ੍ਰੋਜੈਕਟ ਦੀ ਜਿਹੜੇ ਪ੍ਰਪੋਜ਼ਲ ਆ, ਉਹਨੂੰ ਸਿਰੇ ਤੋਂ ਖਾਰਿਜ ਕੀਤਾ ਜਾਵੇ।
ਜਿਸ ਮਕਸਦ ਵਾਸਤੇ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਵਾਸਤੇ ਆਏ ਆ, ਉਹਦਾ ਇਹ ਹੈ ਕਿ ਸਾਡੇ Kalanaur ਗ੍ਰਾਮ ਪੰਚਾਇਤ ਦੀ ਜ਼ਮੀਨ 406 ਏਕੜ ਜਿਹੜੀ ਆ, ਉਹ ਇੱਕ ਧਨਾਢ ਬੰਦੇ ਨੂੰ ਦਿੱਤੀ ਜਾ ਰਹੀ ਹੈ, ਜੋ ਕਿ ਉੱਥੇ ਸੋਲਰ ਲਾਉਣ ਵਾਸਤੇ ਉਹਨਾਂ ਦੀ ਤਜਵੀਜ਼ ਆ। ਪਰ ਅਸੀਂ ਲੋਕ 10-10, 20-20 ਕਿੱਲੇ ਲੈ ਕੇ ਠੇਕੇ ਤੇ ਆਪਣਾ ਟੱਬਰ ਪਾਲਣ ਡਏ ਆ। ਸੋ ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਪ੍ਰੋਜੈਕਟ ਨੂੰ ਰੱਦ ਕੀਤਾ ਜਾਵੇ ਤੇ ਜੇ ਨਾ ਕੀਤਾ ਗਿਆ ਤਾਂ ਅਸੀਂ ਸੰਘਰਸ਼ ਨੂੰ ਤੇਜ਼ ਕਰਾਂਗੇ। ਪੰਜਾਬ ਵਿੱਚ ਜ਼ਿਲ੍ਹੇ ਹੁਸ਼ਿਆਰਪੁਰ ਵਿੱਚ ਬਹੁਤ ਬੰਜਰ ਜ਼ਮੀਨਾਂ ਨੇ, ਹੋਰ ਵੀ ਇਲਾਕਿਆਂ ਦੇ ਵਿੱਚ ਬੰਜਰ ਜ਼ਮੀਨਾਂ ਹੈਗੀਆਂ ਨੇ, ਪਰ ਇਸ ਪ੍ਰੋਜੈਕਟ ਨੂੰ ਉੱਥੇ ਕੀਤਾ ਜਾਵੇ, ਉਪਜਾਊ ਜ਼ਮੀਨ ਨੂੰ ਗਰਕ ਨਾ ਕੀਤਾ ਜਾਵੇ।
ਠੀਕ। ਕਿੱਦਾਂ ਦਾ ਸੰਘਰਸ਼ ਵਿੱਢਿਆ ਜਾਊਗਾ ਜੇ ਨਹੀਂ ਕੋਈ ਕਾਰਵਾਈ ਹੋਈ?
ਜਿੱਥੋਂ ਤੱਕ ਹੋਵਾਂਗੇ, ਅਸੀਂ 100% ਸੰਘਰਸ਼ ਵਿੱਢ ਕੇ ਸੋਲਰ ਨੂੰ ਲੱਗਣ ਨਹੀਂ ਦਿਆਂਗੇ।
ਰਿਪਰੈਜ਼ੈਂਟੇਸ਼ਨ ਇੱਥੇ ਦੇਣ ਵਾਸਤੇ ਹੀ ਆ ਕਿ ਡੀਸੀ ਸਾਹਿਬ ਨੂੰ, ਸਤਿਕਾਰਯੋਗ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਜਾਵੇ ਵੀ ਇਹ ਪ੍ਰੋਜੈਕਟ ਨੂੰ ਪੰਜਾਬ ਦੇ ਕਿਸੇ ਹੋਰ ਹਿੱਸੇ ਵਿੱਚ ਜਾਂ ਹੋਰ ਕਿਸੇ ਏਰੀਏ ਵਿੱਚ ਸ਼ਿਫਟ ਕਰ ਲਿਆ ਜਾਵੇ, ਜੇ ਬਹੁਤ ਜ਼ਰੂਰੀ ਹੈ ਤੇ। ਨਹੀਂ ਤੇ ਇਹ ਜ਼ਮੀਨ ਜਿਹੜੀ ਲੋਕਾਂ ਦੀ ਰੋਟੀ ਰੋਜੀ ਦਾ ਸਾਧਨ, ਘੱਟੋ ਘੱਟ ਜਿਵੇਂ ਉਹਨਾਂ ਦੱਸਿਆ ਵੀ 30, 35, 40, 50 ਪਰਿਵਾਰ ਜਿਹੜੇ ਨੇ, ਔਰ ਉਹਨਾਂ ਪਰਿਵਾਰਾਂ ਦੇ ਨਾਲ ਬਹੁਤ ਸਾਰੇ ਮਜ਼ਦੂਰ ਜਿਹੜੇ ਨੇ, ਉਹ ਵੀ ਉਹਨਾਂ ਤੋਂ ਆਸਰਾ ਲੈ ਕੇ ਰੋਟੀ ਪਾਣੀ ਆਪਣਾ ਜਿਹੜਾ ਨਿੱਤ ਦਾ ਗੁਜ਼ਾਰਾ ਚਲਾਉਂਦੇ ਨੇ। ਤੇ ਇਹ ਸਾਰਾ ਕੰਮ ਉਹਨਾਂ ਲਈ ਹੋਰ ਔਖਾ ਹੋ ਜਾਏਗਾ। ਸਰਕਾਰੀ ਅਧਿਕਾਰੀ ਜਿਹੜੇ ਨੇ, ਜਿਨ੍ਹਾਂ ਦਾ ਕੰਮ ਪੰਚਾਇਤ ਦੀ ਜ਼ਮੀਨ ਨੂੰ ਖੁਰਦ-ਬੁਰਦ ਹੋਣ ਤੋਂ ਬਚਾਉਣਾ।